ਆਹ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਚਿੜੀਆਂ ਅੰਦਰੋਂ ਨਿਕਲ ਕੇ ਹੁਣ ਇੱਧਰ ਲੌਬੀ 'ਚ ਆ ਗਈ। ਹੁਣ ਅਵਤਾਰ ਦੀ ਡਿਊਟੀ ਲਾਈ, ਮੈਂ ਕਿਹਾ ਤੁਸੀਂ ਕੱਢੋ ਬਾਹਰ। ਇੱਕ ਤਾਂ ਨਿਕਲ ਗਈ, ਇੱਕ ਰਹਿ ਗਈ। ਨਹੀਂ ਨਹੀਂ ਵੇ, ਉਹ ਥੱਕੀ ਪਈ ਵਿਚਾਰੀ। ਓਏ ਹੋਏ, ਐ ਨਹੀਂ ਦਮਨ ਫੜੀ ਜਾਣੀ।
ਉਹ ਨਾ ਕਰ ਯਾਰ ਪੁੱਤ, ਇੱਕ ਤਾਂ ਫੜ ਲਈ।
ਉਹ ਬਹਿ ਗਈ ਬਾਬਾ ਜੀ ਦੀ ਫੋਟੋ ਉੱਤੇ।
ਆਉਣ ਦੇ, ਆਉਣ ਦੇ ਨੂੰ ਫੜ ਲਿਆ, ਕੈਚ ਕਰ ਲਈ ਨਾ।
ਐ ਨਹੀਂ ਫੜੀ ਜਾਂਦੀ, ਬਹੁਤ ਤੇਜ਼ ਬਹੁਤ ਨੇ ਇਹ। ਇਹ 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 ਹਾਏ, ਮਰ ਗਈ ਹੋਣੀ ਹੈ।
ਓਏ ਪਾਪਾ ਨਹੀਂ, ਆ
ਕਾਹਨੂੰ ਮਰਦੀ ਆ?
ਹਾਏ, ਫੜ,
ਗਈ, ਆ ਗਈ।
ਫੜ ਮਾਰੇ ਤੇ ਫੜ।
ਬਹੁਤ ਐਕਟਿਵ ਆ ਭਾਈ। ਉਹ ਉਹ ਗਈ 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 ਗਈ। ਤੁਸੀਂ ਕਰ ਦੇਣਾ ਨੁਕਸਾਨ ਇਹਨੇ ਚਿੜੀ ਨੇ, ਪਤਾ ਨਹੀਂ ਅੱਜ ਸਾਡਾ ਨੁਕਸਾਨ ਹੀ ਕਰਾ ਕੇ ਜਾਣਾ ਕੁਛ। ਆ ਪਾਪਾ ਨੂੰ ਫੜਾਈ ਥੱਲੋਂ ਆਹ ਗੁੱਟ ਗੁੱਲੂ ਜਿਹਾ।
अरे पापा, अब तू गया बेटा, अब तू गया, अब मैं तुझे तुझे बाहर निकाल।
ਜਾ ਨੀ ਭੈਣੇ ਜਾ ਕੇ ਆ ਆ ਬੂਹਾ ਬੰਦ ਕਰਦਾ ਮੈਂ, ਖੜ ਜਾ। ਦੇਖਣਾ ਦਮਨ ਫੜ ਪਾਉਂਦੀ ਕਿ ਨਹੀਂ। ਬਸ ਇੱਥੋਂ ਤਾਂ ਬੂਹਾ ਖੁੱਲਾ ਛੱਡਿਆ ਸਾਹਮਣੇ, ਸਾਡੇ ਭਾਵੇਂ ਘਰੇ ਮੱਛਰ। ਇਹ ਇਹ ਜਾ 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 ਜਾ
ਆ ਗਈ, ਆ ਗਈ, ਆ ਗਿਆ, ਆ ਗਿਆ।
ਕਰੋ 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 ਕਰੋ।
ਪਾਪਾ, ਤੁਸੀਂ ਗਿਰ ਨਾ ਜਾਇਓ।
ਮੈਂ ਕੈਚ ਹੀ ਕਰਨੀ ਪੈਣੀ ਹੈ।
ਕੈਸ਼। ਇਹ ਇਹ ਥੱਲੇ ਹੋ ਜਾ ਨਾ ਮਾੜੀ ਜੀ, ਉਹ ਸਾਹਮਣੇ ਬੂਹਾ ਖੁੱਲਾ। ਉਹ ਗਈ ਗਈ ਗਈ, ਫੜ ਲਓ ਫੜ ਲਓ ਫੜ ਲਓ ਫੜ ਲਓ ਫੜ ਲਓ। ਉਹ ਇਹ ਥੱਕ ਗਈ ਹੁਣ ਤਾਂ ਵਿਚਾਰੀ, ਥੱਕ ਗਈ ਥੱਕ ਗਈ। ਵਧੀਆ ਐਕਸਰਸਾਈਜ਼ ਕਰਵਾ ਰਹੀ। ਜਾ ਭੈਣੇ ਥੱਲੇ ਜਾ।
ਉਧਰ ਆਉਣ ਦੇ ਨੂੰ।
ਆਂਟੀ ਨੂੰ ਕਹਿਣਗੇ ਇਹਨਾਂ ਨੂੰ ਕੀ ਹੋ ਗਿਆ ਸਾਰੇ ਟੱਬਰ ਨੂੰ ਅੱਜ।
ਹੌਲੀ ਹੌਲੀ ਪਾਪਾ।
ਲਓ ਫੜੀ ਗਈ ਵਿਚਾਰੀ, ਨਿੱਕੀ ਜੀ ਜਾਨ। ਦਮੂ ਨੀ ਨਾ ਪਾਣੀ ਪਿਆ ਪਿਆ ਛੱਡਣ ਦੇ ਨੇ ਉਹਨਾਂ ਨੂੰ ਵੀ ਥੱਕ ਗਈਆਂ ਵਿਚਾਰੀਆਂ।
ਲਾਈਟ ਆਨ ਕਰੀ,
ਲਾਈਟ ਔਨ ਕਰਿਓ ਮਮਾ, ਲਾਈਟ ਔਨ ਕਰਿਓ ਛੇਤੀ।
ਇੱਕ ਇੱਕ ਮਿੰਟ ਕਰਦੀ ਕਰਦੀ ਕਰਦੇ।
ਪਾਪਾ, ਇਹ ਤੁੰਦ ਰੱਬੋ ਪਹਿਲੇ, ਧਿਆਨ ਨਾਲ ਫੜਿਓ।
ਪੀ ਲੂਗੀ ਪਾਣੀ? ਨਾ, ਉਹਦਾ ਮੂੰਹ ਹੀ ਨਹੀਂ ਖੋਲਣ ਦੀ, ਗੁੱਸੇ ਹੋ ਗਈ ਵੀ ਮੈਨੂੰ ਫੜਿਆ ਕਿਉਂ।
ਲਾ ਦੋ ਪਾਪਾ।
ਡਾ ਦੋ, ਆਪੇ ਪੀ ਲੈਣਾ ਪਾਣੀ ਇਹਨੇ ਵਾਧੂ ਵਿਚਾਰੀ ਨੇ। ਛੱਡ ਦੋ, ਉਹਦੀ ਹਾਲਤ ਹੀ ਖਰਾਬ ਹੋ ਗਈ ਹੈ।
ਦਰਵਾਜ਼ੇ ਬੰਦ ਕਰ ਲਓ ਪਹਿਲਾਂ, ਫੇਰ ਭੱਜਣ ਅੰਦਰ।
ਹਾਂ, ਫੇਰ ਨਾ ਅੰਦਰ ਵੜ ਜਾਏ। ਦਮੂ ਦਰਵਾਜ਼ਾ ਜਾਲੀ ਵਾਲਾ ਬੰਦ ਕਰ। ਇਹ ਤਾਂ ਹਾਲਤ ਹੀ ਬੜੀ ਖਰਾਬ ਹੈ, ਦਿਖਾਓ।
ਹਾਂ ਯਾਰ, ਥੱਕ ਗਈ, ਆਪਣੇ ਆਪਾ ਹੀ ਥੱਕ ਗਈ,
ਲਓ ਜੀ, ਤੁਸੀਂ ਵੇਖ ਲਓ ਵਿਚਾਰੀ ਨੂੰ। ਹੋਰ ਆਪਣੀ ਤਾਂ ਵਧੀਆ ਐਕਸਰਸਾਈਜ਼ ਹੋਈ।
ਹੁਣ ਪਿਓ ਪਾਣੀ।
ਇਹ ਇਹ ਧੌਣ ਨਾ ਕਿਤੇ ਦੱਬ ਦਿਓ ਉਹਦੀ,
ਸਰਵਾਈਕਲ ਹੋ ਜੂ।
ਸਰਵਾਈਕਲ ਤੇ ਲੱਗਦੇ ਮਰ ਵੀ ਜਾਊ ਕਿਤੇ।
ਪਾਪਾ, ਬਸ ਧੌਣ ਨਾ ਵੱਜੇ।
ਛੱਡ ਦੋ ਛੱਡ ਦੋ, ਐ ਛੱਡ ਦੋ ਬਸ। ਫੇਰ ਅੰਦਰ ਨੂੰ ਵੜਦੀ, ਐਡੀ ਢੀਠ ਹੋ ਗਈ।
ਗਈ ਓਏ, ਉੜ ਨਹੀਂ ਪਾ ਰਹੀ, ਉਹ ਨਹੀਂ ਥੱਕ ਗਈ ਵਿਚਾਰੀ।
ਹਾਂ, ਥੱਕ ਹੀ ਗਈ। ਤੁਸੀਂ ਵੀ ਥੱਕ ਗਏ ਪਿਓ ਧੀ
ਹੋਰ
ਹੋਰ ਮੇਰੇ ਵਾਲ ਵੂਲ
ਹੈਂ।
ਪਸੀਨੇ ਆ ਗਏ।
ਸਭ ਖੁੱਲ ਗਏ।
ਮੇਰੇ ਕਿੰਨੇ ਕੰਮ ਪਏ, ਸਾਰੇ ਕੰਮ ਰਹਿ ਗਏ ਨੇ। ਧੋਵੋ ਹੱਥ ਚਲੋ। ਆਹ ਦੇਖੋ ਟੇਬਲ ਰਾਤ ਦਾ ਇੱਥੋਂ ਚੱਕਿਆ ਹੀ ਨਹੀਂ ਹੈਗਾ, ਬਸ ਐਂ ਹੀ ਟੇਢਾ ਹੀ ਲਾ ਰੱਖਿਆ ਵਿਚਾਰਾ, ਉੱਤੋਂ ਸਮਾਨ ਵੀ ਨਹੀਂ ਚੱਕਿਆ। ਲਓ ਜੀ, ਬਾਹਰ ਦਾ ਮੌਸਮ ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਤੇ ਬਾਹਰ ਦਾ ਮੌਸਮ, ਧੁੱਪ ਅੱਜ ਸਵੇਰੇ ਹੀ ਚੜ੍ਹ ਗਈ ਹੈ, ਸਾਢੇ ਸੱਤ ਦਾ ਟਾਈਮ ਹੋ ਗਿਆ। ਤੇ ਸਾਡਾ ਉਧਰ ਤੇ ਸਾਡਾ ਉਧਰ ਦਮੂ ਪੁੱਤ ਹੋ ਰਿਹਾ ਰੈਡੀ। ਤੇ ਦਮਨ ਕਿੱਧਰ ਗਿਆ? ਦਮਨ ਸਾਡਾ ਹੋ ਰਿਹਾ ਸਕੂਲ ਵਾਸਤੇ ਰੈਡੀ। ਆਪਾਂ ਨੇ ਦਮਨ ਦੀਆਂ ਪਰੌਂਠੀਆਂ ਬਣਾਤੀਆਂ, ਚਾਹ ਬਣਾਤੀ, ਸਾਰਾ ਕੁਝ ਬਣਾਤਾ। ਉਧਰ ਬਾਸੀ ਸਾਹਿਬ ਨੇ ਨਾ ਆਪਣਾ ਹੀ ਵਿੱਚ ਗਾਹ ਪਾ ਰੱਖਿਆ। ਬਾਸੀ ਸਾਹਿਬ ਨੂੰ ਲੱਗੀ ਖੰਘ। ਮੈਂ ਨਹੀਂ, ਜਦੋਂ ਖੰਘਦੇ ਨਾ ਚਾਰ ਘਰਾਂ 'ਚ ਆਵਾਜ਼ ਸੁਣਦੀ ਆ।
ਹੂੰ
ਹੂੰ, ਢੋਲ ਵਾਂਗੂ, ਜਿਵੇਂ ਢੋਲ ਦੀ ਆਵਾਜ਼ ਨਹੀਂ ਹੁੰਦੀ ਅੰਦਰੋਂ ਡੂਮ ਡੂਮ, ਉਵੇਂ।
ਜੋ ਸੁ ਜੋ ਸੁਣੂ ਲੰਘਦੀ ਕਿਸੇ ਘਰ ਨੂੰ ਪਤਾ ਹੀ ਨਹੀਂ ਲੱਗਦਾ।
ਮੈਂ ਮੈਂ ਤੁਹਾਡੇ ਵਾਂਗੂ ਨਹੀਂ ਖੰਘਦੀ, ਮੈਂ ਹੌਲੀ ਖੰਘਦੀ ਹਾਂ। ਬਸ ਸਾਹਿਬ ਜੀ, ਤੁਹਾਨੂੰ ਇਹਨਾਂ ਹਾਲਤ ਦਿਖਾ ਨਹੀਂ ਸਕਦੇ, ਇੰਨੀ ਕੁ ਹਾਲਤ ਵਧੀਆ ਨਾ, ਜੇ ਤੁਹਾਨੂੰ ਹਾਲਤ ਦਿਖਾਤੀ ਤੁਸੀਂ ਬਾਸੀ ਸਾਹਿਬ ਨੂੰ ਪਸੰਦ ਕਰ ਲੈਣਾ ਹਨਾ।
ਆ ਦਮਨ ਹੋ ਗਿਆ ਰੈਡੀ? ਤੇ ਦਮਨ ਸਾਡਾ ਹੋ ਰਿਹਾ ਸਕੂਲ ਲਈ ਰੈਡੀ, ਤੇ ਦਮਨ ਦਾ ਸਕੂਲ ਦਾ ਹੋ ਗਿਆ ਟਾਈਮ, ਤੇ ਆਪਾਂ ਇੱਧਰ ਸਾਰਾ ਕੁਝ ਆਪਣਾ ਕਰਤਾ ਦਮਨ ਦਾ, ਤੇ ਬਾਸੀ ਸਾਹਿਬ ਆਏ ਨੇ ਫਿਰ ਹਨਾ ਨਜ਼ਰ ਲੱਗ ਜਾਣੀ। ਤੇ ਅੱਜ ਅਸੀਂ ਜਾਣਾ ਜੀ ਬਾਜ਼ਾਰ, ਬਾਜ਼ਾਰ ਦੇ ਸਾਰੇ ਜਿਹੜੇ ਆਪਣੇ ਕੰਮ ਨੇ ਉਹ ਨਿਬੇੜਨੇ ਨੇ, ਠੀਕ ਹੈ ਜੀ। ਹੁਣ ਟਾਈਮ ਹੈ ਸਵੇਰ ਦਾ, ਤੇ ਚਲੋ ਆਪਾਂ ਕਰ ਲਈਏ ਕੰਮ ਕਾਰ, ਵਿੱਚ ਵਿੱਚ ਤੁਹਾਨੂੰ ਮਿਲੀ ਜਾਵਾਂਗੇ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰੀ ਜਾਵਾਂਗੇ। ਪਹਿਲਾਂ ਚਾਹ ਚੂ ਆਪਾਂ ਪੀ ਲਈਏ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ। ਤੁਸੀਂ ਉਹਨਾਂ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ। ਅੱਛਾ, ਆਹ ਪਾਣੀ ਪੀਣਾ ਸੀ, ਮੈਂ ਕਿਹਾ ਦੂਜਾ ਪਾਣੀ ਪੀਣਾ ਸੀ। ਦਮਨ, ਤੁਸੀਂ ਰੋਜ਼ ਹੀ ਸਿਵਲ ਡਰੈਸ ਪਾ ਕੇ ਚਲੇ ਜਾਂਦੇ ਹੋ, ਕੀ ਗੱਲ?
ਯਾਰ ਉਹ ਯੂਨੀਫਾਰਮ ਟਾਈਟ ਜੀ ਹੈ ਬੜਾ, ਠੰਡ ਵੀ ਨਹੀਂ ਰੁਕਦੀ ਉਹਦੇ ਨਾਲ।
ਟਾਈਮ ਹੋ ਗਿਆ ਸਾਢੇ ਅੱਠ ਦਾ। ਹਾਂਜੀ ਹਾਂਜੀ, ਇਹ ਗੱਲ ਤੁਹਾਡੀ ਸਹੀ ਆ, ਪੱਕੀ ਗੱਲ।
ਕੀ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਪ੍ਰੋ ਮੁੰਡਾ ਕੁਛ ਕਹਿ ਰਿਹਾ ਸੀ।
ਕੀ ਦੱਸੋ?
ਪ੍ਰੀ ਪਲੈਨਿੰਗ ਹੁੰਦੀ ਹੈ ਇਹਨਾਂ ਦੀ।
ਹਾਂ ਦਮਨ, ਵਾਈਟ ਹੀ ਥੱਲੇ ਲੋਅਰ ਪਾਲੀ ਤੇ ਵਾਲ ਬਹੁਤ ਸੋਹਣੀ, ਬਹੁਤ ਸੋਹਣੀ ਹੈ।
ਆਹ ਕੀ ਗੁੱਤ ਕੀਤੀ ਹੈ?
ਨਹੀਂ, ਬਹੁਤ ਸੋਹਣੀ ਗੁੱਤ ਆ ਮੇਰੇ ਪੁੱਤ ਦੀ। ਤੇ ਜਾਓ ਭਾਈ ਜਾਓ, ਸਾਢੇ ਅੱਠ ਹੋ ਗਏ, ਦੇਖ ਲਓ ਕਿਹੜੇ ਵੇਲੇ ਦੇ ਰੈਡੀ ਹੋ ਰਹੇ ਤੁਸੀਂ। ਹਜੇ ਵੈਨ ਆਈ ਨਹੀਂ ਮੈਡਮ ਦਾ, ਸੱਚ ਫੋਨ ਤਾਂ ਆਇਆ ਨਹੀਂ ਤੁਹਾਡੀ ਦਾ।
ਚਲੋ ਠੀਕ ਹੈ, ਬਹਿ ਜਾਂਦੀ ਹਾਂ ਉੱਥੇ।
ਹਾਂ, ਬਹਿ ਜਾਓ। ਲਓ ਜੀ, ਆਪਾਂ ਕੰਮ ਕਰ ਕਰਕੇ ਵਿਹਲੇ ਹੋ ਗਏ ਆ ਤੇ ਹੁਣ ਆਪਾਂ ਲੱਗੇ ਸੀ ਤੇਲ ਲਾਉਣ ਮੈਂ ਸਿਰ ਨੂੰ, ਕਿਉਂਕਿ ਅਲਰਜੀ ਬੜੀ ਜ਼ਿਆਦਾ ਹੋਈ ਪਈ ਆ। ਕੋਕੋਨਟ ਆਇਲ ਮੰਗਾਇਆ ਸੀ ਮੈਂ, ਇਹ ਵਰਜਿਨ ਕੋਕੋਨਟ ਆਇਲ ਆ, ਮੈਂ ਪਹਿਲਾਂ ਵੀ ਲਾਇਆ ਸੀ। ਮੈਂ ਕਿਹਾ ਹੁਣ ਲਾਉਂਦੇ ਹਾਂ, ਅੱਜ ਧੁੱਪ ਵਧੀਆ ਨਿਕਲੀ ਹੈ, ਧੁੱਪ ਲਾ ਕੇ ਫਿਰ ਸਿਰ ਧੋਵਾਂਗੇ। ਪੂਰੀ ਖਾਜ ਹੋ ਹੋ ਕੇ ਨਾ ਮੇਰੇ ਸਿਰ ਦਾ ਬੁਰਾ ਹਾਲ ਹੋ ਗਿਆ, ਨਿੱਕੇ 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 ਵਿੱਚ ਦਾਣੇ ਜਿਹੇ ਹੋ ਗਏ ਨੇ। ਤੇ ਰੋਟੀ ਰੋਟੀ ਖਾ ਲਈ ਆਪਾਂ ਨੇ, ਕੰਮ ਕਾਰ ਵੀ ਸਾਰੇ ਕਰ ਲਏ, ਕੱਪੜੇ ਥੋੜ੍ਹੇ ਜਿਹੇ ਹੁਣ ਉਹ ਵੀ ਧੋਤੇ ਨੇ ਆਪਾਂ ਨੇ, ਤੇ ਥੋੜ੍ਹੇ ਜਿਹੇ ਕੱਪੜੇ ਪਏ ਹਨ ਉਹ ਵੀ ਧੋਤੇ ਆਪਾਂ ਨੇ, ਕੱਪੜੇ ਧੋਲੇ ਨੇ। ਤੇ ਬਸ ਹੁਣ ਤੇਲ ਲਾ ਕੇ ਥੋੜ੍ਹੇ ਸਿਰ ਨੂੰ, ਸਿਰ ਧੋ ਕੇ ਤੇ ਥੋੜ੍ਹੇ ਜਿਹੇ ਬਾਜ਼ਾਰ ਦੇ ਕੰਮ ਨੇ ਉਹ ਵੀ ਕਰਨੇ ਨੇ, ਉਹ ਵੀ ਕਰਕੇ ਆਉਂਦੀ ਹਾਂ। ਤੇਲ ਲਾਉਣ ਵਾਲਾ ਕੋਈ ਨਹੀਂ, ਆਪੇ ਤੇਲ ਲਾਉਣਾ ਪੈਣਾ ਮੈਨੂੰ। ਤੇ ਚਲੋ ਜੀ, ਮੈਂ ਲਾ ਲਾਂ ਤੇਲ, ਫਿਰ ਮਿਲਦੇ ਹਾਂ ਆਪਾਂ। ਚਲੋ ਜੀ, ਤੇਲ ਤੂਲ ਲਾ ਕੇ ਸਿਰ ਸੁਰਾ ਧੋ ਲਿਆ ਆਪਾਂ ਨੇ, ਆਪੇ ਹੀ ਤੇਲ ਲਾ ਲਿਆ। ਐ ਹੁੰਦਾ ਕਿ ਸਿਰ ਦੀ ਕੋਈ ਮਾਲਿਸ਼ ਕਰੇ, ਪਰ ਸਿਰ ਦੀ ਮਾਲਿਸ਼ ਕਰਨ ਵਾਲਾ ਕੋਈ ਨਹੀਂ। ਹੁਣ ਮੈਂ ਸਿਰ ਧੋਤਾ, ਮੇਰੇ ਵਾਲ ਨਾ ਇੰਨੇ ਫਲਫੀ ਹੋ ਜਾਂਦੇ ਨੇ ਸਿਰ ਧੋ ਕੇ, ਐ ਪੂਰਾ ਕੀ ਕਹਿੰਦੇ ਨੇ ਪੰਜਾਬੀ ਚ ਆਲਣਾ ਹੀ ਬਣ ਜਾਂਦਾ। ਤੇ ਧੁੱਪੇ ਬੈਠੇ ਸੀ, ਸਿਰ ਸੁਕਾ ਰਹੀ ਹਾਂ ਮੈਂ। ਮੈਂ ਕਿਹਾ ਚੱਲ ਧੁੱਪੇ ਥੋੜ੍ਹਾ ਜਿਹਾ ਸਿਰ ਨੂੰ ਸੇਕ ਜਿਹਾ ਲੱਗ ਜੇ, ਫਿਰ ਅੰਦਰ ਜਾਂਦੇ ਹਾਂ। ਤੇ ਦਮਨ ਦੇ ਆਉਣ ਦਾ ਟਾਈਮ ਵੀ ਹੋ ਰਿਹਾ, ਤਿੰਨ ਵੱਜ ਗਏ ਨੇ, ਤੇ ਦਮਨ ਨੇ ਆਉਣਾ ਸਾਢੇ ਕੁ ਤਿੰਨ, ਪੌਣੇ ਚਾਰ ਵੀ ਆਉਂਦੀ, ਕਈ ਵਾਰ ਚਾਰ ਵਜੇ ਵੀ ਆਉਂਦੀ। ਫਿਰ ਬਣਾਉਂਦੇ ਹਾਂ ਆਪਾਂ ਆਪਣੇ ਲਈ ਵੀ ਰੋਟੀ, ਠੀਕ ਹੈ। ਫਿਰ ਬਾਕੀ ਵਲੌਗ ਵੀ ਫੇਰ ਹੀ ਕੰਟੀਨਿਊ ਕਰਾਂਗੇ। ਹੁਣ ਮੈਂ ਨਾ ਕੰਘੀ ਕੁੰਘੀ ਕਰ ਲਾਂ ਥੋੜ੍ਹਾ ਬਹੁਤਾ, ਦੂਜਾ ਤੇਲ ਲਾ ਲਾਂ, ਕਿਉਂਕਿ ਬਹੁਤ ਫਲਫੀ ਵਾਲ ਹੋ ਗਏ ਨੇ, ਦੇਖੋ ਐਨ ਖਿਲਰੇ ਪਏ ਨੇ ਸਾਰੇ। ਮਤਲਬ ਬੜਾ ਵਧੀਆ ਲੱਗਦਾ ਜਦੋਂ ਬੱਦਲ ਹੋ ਜਾਂਦੇ, ਉਦੋਂ ਤਾਂ ਠੰਡ ਲੱਗਣ ਲੱਗ ਪੈਂਦੀ, ਜੇ ਧੁੱਪ ਤਾਂ ਐਨ ਖਿਲਵੀਂ ਚੜੀ ਹੋਈ ਹੈ ਕਿ ਸਾਰੇ ਅੱਜ ਕੰਮ ਨਿਬੜ ਗਏ। ਜੇ ਧੁੱਪ ਚੜੀ ਹੋਏ ਤਾਂ ਘਰ ਦੇ ਜਿਹੜੇ ਕੰਮ ਨੇ ਉਹ ਸਾਰੇ ਨਿਬੜ ਜਾਂਦੇ ਨੇ, ਜੇ ਮੌਸਮ ਠੰਡਾ ਹੋਏ ਫਿਰ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਤੇ ਰੋਟੀ ਪਾਣੀ ਬਣਾ ਲਿਆ। ਅੱਜ ਬਾਜ਼ਾਰ ਜਾਣਾ ਸੀ, ਬਾਜ਼ਾਰ ਦੀ ਹੁਣ ਸਲਾਹ ਕੈਂਸਲ ਹੋ ਗਈ ਹੈ, ਕਿਉਂਕਿ ਪਹਿਲਾਂ ਮੈਨੂੰ ਐ ਸੀ ਮੈਂ ਸਕੂਟੀ 'ਤੇ ਜਾਊਂਗੀ, ਤੇ ਮੈਨੂੰ ਲੱਗਦਾ ਹੁਣ ਕਾਫੀ ਟਾਈਮ ਹੋ ਗਿਆ ਜਦੋਂ ਦੀ ਸਰਦੀ ਹੈ, ਮੈਂ ਸਕੂਟੀ 'ਤੇ ਗਈ ਹੋਈ ਨਹੀਂ ਹੈਗੀ, ਤੇ ਠੰਡ ਕਰਕੇ ਨਾ ਜੀਅ ਨਹੀਂ ਕਰਦਾ ਸਕੂਟਰੀ 'ਤੇ ਜਾਣ ਨੂੰ। ਤੇ ਕੰਮ ਸਾਰੇ ਸਕੂਟਰੀ ਵਾਲੇ ਨੇ, ਕਿਉਂਕਿ ਗਲੀਆਂ 'ਚ ਨਾ ਛੋਟੀਆਂ ਛੋਟੀਆਂ ਗਲੀਆਂ 'ਚ ਗੱਡੀ ਨਹੀਂ ਵੜਦੀ ਹੈਗੀ ਤੇ ਫਿਰ ਔਖਾ ਹੋ ਜਾਂਦਾ। ਤੇ ਦੇਖਦੀ ਹਾਂ ਜੇ ਦਮਨ ਦੀ ਅੱਜ ਟਿਊਸ਼ਨ ਨਾ ਹੋਈ ਫਿਰ ਤਾਂ ਆਪਾਂ ਜਾਵਾਂਗੇ ਸਕੂਟੀ ਤੇ, ਕਿਉਂਕਿ ਦਮਨ ਦੀ ਕੱਲ੍ਹ ਛੁੱਟੀ ਸੀ ਸਾਇੰਸ ਦੀ, ਤੇ ਅੱਜ ਦੇਖਦੇ ਹਾਂ। ਚਲੋ ਜੀ, ਮੇਰੇ ਮੈਸੇਜ ਆ ਰਹੇ ਨੇ, ਮੈਂ ਪਹਿਲਾਂ ਮੈਸੇਜ ਦੇਖ ਲਾਂ, ਫਿਰ ਮਿਲਦੇ ਹਾਂ ਆਪਾਂ। ਨਾਲੇ ਦਮਨ ਆਉਂਦੀ ਹੈ, ਦਮਨ ਲਈ ਬਣਾਉਂਦੇ ਹਾਂ ਚਾਹ ਪਾਣੀ, ਠੀਕ ਹੈ ਜੀ। ਤੇ ਮੌਸਮ ਤੁਸੀਂ ਪਿੱਛੇ ਦੇਖ ਲਓ, ਬਹੁਤ ਘੈਂਟ ਹੋਇਆ ਪਿਆ, ਐਨ ਵਧੀਆ ਲੱਗ ਰਿਹਾ।
ਮੈਂ ਆ ਗਈ ਹਾਂ ਸਕੂਲ ਤੋਂ ਤੇ ਮੈਂ ਮੰਮਾ ਨੂੰ ਆਉਂਦੇ ਹੀ ਕੰਮ ਲਾਤਾ ਕਿ ਪਿਆਜ਼ ਕੱਟੋ, ਮੈਂ ਭੇਲ ਪੂਰੀ ਬਣਾਉਣੀ ਆ।
ਰੋਟੀਆਂ ਨਹੀਂ ਖਾਣੀਆਂ, ਰੋਟੀ ਸਬਜ਼ੀ ਬਣੀ ਪਈ ਹੈ, ਛੋਲਿਆਂ ਦੀ ਸਬਜ਼ੀ ਬਣੀ ਹੈ, ਰੋਟੀਆਂ ਬਣੀਆਂ ਪਈਆਂ। ਕਹਿੰਦੀ ਨਹੀਂ ਮੈਂ ਬੇਲਪੂਰੀ ਖਾਣੀ ਹੈ। ਬੇਲਪੂਰੀ ਮਤਲਬ ਘਰੇ ਲਿਆਂਦਾ ਪਿਆ ਸਮਾਨ। ਤੇ ਮੈਨੂੰ ਕਹਿੰਦੀ ਕਿ ਤੁਸੀਂ ਮੰਮਾ ਪਿਆਜ਼ ਕੱਟ ਦਿਓ। ਮੈਂ ਹੁਣ ਪਿਆਜ਼ ਟਮਾਟਰ ਵੀ ਕੱਟਣੇ ਹੋਣੇ
ਟਮਾਟਰ ਹੈ ਹੀ ਨਹੀਂ।
ਹੈਗੇ ਨੇ, ਉਹ ਟੋਕਰੀ 'ਚ ਪਏ ਨੇ ਸੈਲਫ ਦੇ ਉੱਤੇ, ਜਾਂ ਚੱਕ ਕੇ ਲਿਆ।
ਹੈਗੇ ਨੇ, ਲਿਆਉਣੀ ਆ।
ਠੀਕ ਹੈ।
ਹੂੰ।
ਹੂੰ ਬਸ ਆਹ ਕੱਟ ਕੇ ਫਿਰ ਆਪਾਂ ਚੱਲਦੇ ਹਾਂ।
ਯਾਰ ਆ ਪੌੜੀਆਂ ਦੇ ਪਿੱਛੇ ਆਉਂਦੀ ਹੈ ਨਾ ਧੁੱਪ ਹਰ ਵਾਰੀ।
ਕਿਹੜੀਆਂ ਪੌੜੀਆਂ ਦੇਖੀ, ਉਹ ਉੱਧਰ ਉਹ ਹੋ ਗਿਆ ਨਾ, ਇਸ ਟਾਈਮ ਸੂਰਜ ਉੱਧਰ ਚਲਾ ਜਾਂਦਾ। ਸਿਰ ਨੂੰ ਮੇਰੇ ਕੋਲ ਤੇ ਆਹ ਨਹੀਂ ਲੱਗਿਆ ਹਜੇ ਤੱਕ, ਕੰਘੀ ਨਹੀਂ ਹੋਈ ਹੈਗੀ, ਐਂ ਲਵੇਟ ਲਿਆ। ਭਾਵੇਂ ਦੋ ਦਿਨ ਕੰਘੀ ਨਾ ਹੋਏ, ਭਾਵੇਂ ਇੱਕ ਦਿਨ ਕੰਘੀ ਨਾ ਹੋਏ, ਇੰਨੀ ਬਿਜ਼ੀ ਲਾਈਫ ਹੋਈ ਪਈ ਸਾਡੀ ਹਜੇ। ਦਮਨ ਹਜੇ ਸਾਇੰਸ ਦੀ ਛੁੱਟੀ ਹੈ, ਪਰ ਜੇ ਆਪਾਂ ਹੁਣ ਸਕੂਟਰੀ ਤੇ ਗਏ ਤਾਂ ਹਨੇਰਾ ਹੋ ਜਾਣਾ ਆਪਾਂ ਨੂੰ।
ਹੂੰ। ਹੂੰ। ਕਿੱਥੇ?
ਬਾਜ਼ਾਰ
ਬਾਜ਼ਾਰ ਕੀ ਕਰਨ ਜਾਣਾ?
ਬਾਜ਼ਾਰ ਜਾਣਾ, ਮਾਸਟਰ ਕੋਲ ਕੱਪੜੇ ਫੜਨੇ ਨੇ।
ਸੁਨਾਮ।
ਹੋਰ ਕਿੱਥੇ?
ਆਹੋ।
ਸਾਰੇ ਪਿਆਜ਼ ਕੱਟਦਾ। ਹੂੰ
ਦੇਖ ਲਓ ਜਿੰਨੇ ਮਰਜ਼ੀ ਕਰ ਲਓ।
ਨਵੂ ਕਾ ਡੱਬਾ ਦੇਣਾ, ਉਹਨਾਂ ਦੀ ਕੈਨੀ ਦੇਣੀ, ਧੋ ਕੇ ਰੱਖੀ ਪਈ ਦੁੱਧ ਵਾਲੀ।
ਹੂੰ।
ਡਕਾਰ ਨਹੀਂ ਗਟਾਰ।
ਗਿਟਾਰ ਆ ਗਈ।
ਹੁਣ ਧੁੱਪ ਅੱਜ ਸਵੇਰ ਦੇ ਬੱਦਲ ਜਿਹਾ ਹੋਇਆ ਪਿਆ ਮੁੰਡੇ। ਉਹਨਾਂ ਨੇ ਕਬੂਤਰ ਰੱਖੇ ਨੇ, ਸਾਰਾ ਦਿਨ ਕਬੂਤਰ ਉਡਾਉਂਦੇ ਰਹਿੰਦੇ ਨੇ।
ਕਿੱਥੇ?
ਉਹ ਬਹੁਤ ਦੂਰ ਆ, ਉਹ ਨਹੀਂ ਦਿਖਣੇ ਹੈਗੇ। ਦਮਨ ਜਾ ਇੱਕ ਗਲਾਸ, ਉਹ ਮੈਨੂੰ ਦਿਖਣ ਦੇ, ਤੈਨੂੰ ਨਹੀਂ ਦਿਖਣੇ ਨਾ, ਤੂੰ ਉੱਧਰ ਬੈਠੀ ਉਹਲੇ।
ਨਹੀਂ, ਤੁਹਾਨੂੰ ਕਿਵੇਂ ਪਤਾ ਫਿਰ ਤੂੰ?
ਦਮਨ ਪੁੱਤ, ਉਹਦੇ ਸਾਹਮਣੇ ਦੇ ਉਹ ਜਨਾਨੀ ਉਡਾਉਂਦੀ ਹੈ, ਉਹ ਦੇਖ, ਉਹਦੇ ਫੜ ਕੇ ਬੈਠੀ ਹੱਥ 'ਚ।
ਅੱਛਾ, ਹੂੰ।
ਇੱਧਰ ਕੈਮਰੇ 'ਚ ਨਹੀਂ ਦਿਖਣੇ, ਤੂੰ ਆਪ ਦੇਖ ਲੈ।
ਖੜ ਜਾ, ਦੇਖਦੀ ਆ।
ਉਹ ਦੇਖ ਲੋਤੀ
ਉਹ ਉਧਰ ਕਬੂਤਰ ਲੜ ਪਏ।
ਕਿੱਧਰ। ਦਮਨ ਇੱਕ ਗਲਾਸ ਮੈਨੂੰ ਪਾਣੀ ਦਾ ਲਿਆ ਕੇ ਦੇ।
ਅੱਛਾ, ਉਹ ਉਹ ਹੋ ਹੋ ਦਿਖ ਗਏ ਕੈਮਰੇ 'ਚ ਵੀ।
ਹੂੰ ਦੇਖ ਗਏ ਕੈਮਰੇ 'ਚ ਵੀ।
ਹੂੰ।
ਤੇ ਜੇ ਮੇਰਾ ਪੁੱਤਰ ਨਾ, ਮੇਰਾ ਪੁੱਤਰ ਬਣ ਕੇ, ਉਹ ਇੱਕ ਕਮੈਂਟ ਆ ਰਿਹਾ ਸੀ ਤੇਰੇ ਵਾਸਤੇ, ਵਿਆਹ ਵਾਲੀ ਵੀਡੀਓ ਤੇ ਆਇਆ ਸੀ, ਕਹਿੰਦੇ ਦਮਨ ਨੇ ਮਾਝੇ ਵਾਲੀ ਬੋਲੀ ਬੋਲੀ ਨਾ, ਕੀ ਹੋਣ ਡਿਆ ਏ, ਕਹਿੰਦੇ ਬੜਾ ਵਧੀਆ ਲੱਗਾ।
ਹੂੰ। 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 ਹੁਣ ਆਟੋਮੈਟਿਕਲੀ ਨਿਕਲ ਜਾਂਦੀ ਹੈ।
ਹੂੰ ਜ਼ਿਆਦਾ ਤਾਂ ਘਰੇ ਮਾਝੇ ਵਾਲੀ ਚੱਲਦੀ, ਮਾਲਵੇ ਵਾਲੀ ਬੋਲੀ ਬਸ ਪਾਪਾ ਬੋਲਦੇ ਨੇ ਤੇ ਦਮੂ ਬੋਲਦੀ ਐ ਤਾਂ, ਪਰ ਜਦੋਂ ਮੈਂ ਬੋਲਦੀ ਆ ਫਿਰ ਦਮੂ ਮੈਨੂੰ ਫੋਲੋ ਕਰ ਲੈਂਦੀ ਹੈ।
ਹੂੰ। ਫੋਲੋ ਗਲਤੀ ਨਾਲ ਹੋ ਜਾਂਦਾ।
ਮਾਝਾ ਮਾਲਵਾ ਮਿਕਸ ਹੋ ਜਾਂਦਾ ਫਿਰ, ਹਨਾ।
ਲੈ ਪੁੱਤਰੀ, ਮੈਂ ਪਿਆਜ਼ ਕੱਟ ਦੇ। ਮੇਰਾ ਦਮਨ ਨੇ ਕੰਮ ਉਹ ਵਧਾਤਾ। ਮੈਨੂੰ ਤਾਂ ਐਂ ਰੋਟੀ ਰੋਟੀ ਬਣਾ ਕੇ ਬੈਠੀ, ਦਮਨ ਰੋਟੀ ਖਾ ਲੇਗੀ। ਦਮਨ ਆਉਂਦੇ ਕਹਿੰਦੀ ਨਹੀਂ ਜੀ, ਮੈਂ ਤੇ ਬੇਲ ਪੂਰੀ ਖਾਣੀ। ਆਹ ਤੇ ਨਾ ਪਾਵਾਂ,
ਨੋ, ਇਹ ਕੀ ਗੰਦੇ ਜੇ ਭੂਕਾਂ।
ਭੂਕਾਂ ਕਹਿੰਦੇ ਇਹਨੂੰ। ਹੂੰ, ਚੱਲ ਭੂਕਾਂ ਹੀ ਕਹਿੰਦੇ ਆ, ਹੋਰ ਕੀ ਕਹਿੰਦੇ ਆ?
ਦੱਸਿਓ ਤੁਸੀਂ ਕੀ ਕਹਿੰਦੇ ਸਾਰੇ ਇਹਨੂੰ? ਨਹੀਂ,
ਆਹੋ, ਸ਼ਾਇਦ ਕੁਝ ਹੋਰ ਵੀ ਕਹਿੰਦੇ। ਲੈ ਮੇਰਾ ਪੁੱਤਰ ਲੈ ਜਾ, ਜਾਂ ਪਾਣੀ ਦਾ ਗਲਾਸ।
ਓਹੋ,
ਹੂੰ,
ਕੀ ਕਹਿੰਦੇ ਸੀਗੇ?
ਕੀ ਕੀ?
ਪੂ ਪੂੰਗਰੇ,
ਅਰੇ ਨਹੀਂ, ਪਿਆਜ਼ ਪੁੰਗਰ ਜਾਂਦੇ ਨੇ ਨਾ, ਤੇ ਫਿਰ ਉਹਦੀਆਂ ਭੂਕਾਂ ਨਿਕਲਦੀਆਂ, ਅਸੀਂ ਭੂਕਾਂ ਕਹਿ ਦਿੰਦੇ ਆ।
ਭੁੱਬਾਂ, ਉਹ ਭੁੱਬਾਂ ਨਿਕਲ ਆਉਂਦੀ।
ਭੁੱਗਾਂ, ਭੁੱਬਾਂ, ਪਾਗਲ, ਭੂਕਾਂ। ਦਿਮਾਗ ਖਰਾਬ ਆ।
ਹਲ ਫੜੋ,
ਇਸ ਤਰ੍ਹਾਂ ਬਣਾਓ ਬੇਲਪੂਰੀ। ਮੰਮਾ ਬਾਹਲੀ ਨਾ ਦਮਨ ਬਣਾਈ, ਸੌਸ ਨਾ ਪਾਇਓ ਵਿੱਚ, ਠੀਕ ਹੈ?
ਸੌਸ ਪਾਉਂ।
ਨਹੀਂ, ਸੌਸ ਸੌਸ। ਓਹੋ ਓਹੋ, ਆ ਟੇਬਲ ਕੱਲ ਦਾ ਮਾਂ ਦੇ ਪੁੱਤਾਂ ਨੇ ਕਿਤੇ ਸਾਈਡ ਤੇ ਨਹੀਂ ਲਾਇਆ ਹੈਗਾ, ਉੱਥੇ ਹੀ ਪਿਆ ਵਿਚਾਰਾ ਕਰਮਾਂ ਵਾਲਾ।
ਤੁਸੀਂ ਨਾਨੀ ਦੀ ਕੁੜੀ ਨੇ ਲਾਇਆ।
ਨਾਨੀ ਦੀ ਕੁੜੀ ਨੇ ਲਾਇਆ, ਨਾਨੀ ਵਿਚਾਰੀ ਉੱਥੇ ਬੈਠੀ ਹੈ। ਘੱਟ ਪਾਈ ਸੌਸ, ਠੀਕ ਹੈ? ਮੈਂ ਵੀ ਖਾਊਂਗੀ ਥੋੜੀ ਜਿਹੀ। ਲੈ ਮੈਨੂੰ ਪਾਣੀ ਦਿਓ ਪੁੱਤ।
ਚਲੋ,
ਮੇਰਾ ਪੁੱਤ ਬਣਾਉਂਦਾ ਬੇਲਪੂਰੀ।
ਉਹ ਲੜ ਗਏ।
ਕੀ ਹੋ ਗਿਆ? ਡੋਲ ਤੇ ਤੇ ਬੇਲਪੂਰੀ ਖਾਂਦੇ ਹਾਂ ਆਪਾਂ, ਫਿਰ ਬਣਾਉਂਦੇ ਹਾਂ ਆਪਾਂ ਚਾਹ।
ਪਿਆਜ਼ ਡੁੱਲਦੇ ਨਹੀਂ ਹੁੰਦੇ
ਹਾਏ ਦਮਨ ਡੋਲ ਤੇ ਨਹੀਂ ਤੱਤਾ ਕੀਤਾ, ਡੋਲੂ ਲਿਆ ਕੇ ਰੱਖ ਛੱਡਿਆ, ਮੈਨੂੰ ਲੱਗਦਾ ਦਿਮਾਗ
ਹੈ। ਗਰਮ ਕੀਤਾ ਮੈਂ ਕਰ ਦਿੰਦੀ।
ਨਾ। ਹਾਂ, ਇੰਨੀ ਤ੍ਰੇਹ ਲੱਗਦੀ ਹੈ ਨਾ, ਇੰਨੀ ਤ੍ਰੇਹ ਲੱਗਦੀ ਹੈ ਨਾ।
ਦੇਖਿਓ, ਬਹੁਤ
ਹੂੰ, ਥੋੜੀ ਜਿਹੀ ਹੋਰ ਪਾ ਲਾ। ਮੈਂ ਤਾਂ ਜ਼ਿਆਦਾ ਨਹੀਂ ਖਾਣੀ, ਥੋੜੀ ਜਿਹੀ ਖਾਣੀ ਹੈ, ਠੀਕ ਹੈ? ਆ ਜਾ ਬਾਹਰ, ਆ ਜਾ ਮੇਰਾ ਪੁੱਤ। ਚਲ ਦਮੂ ਬਣਾ ਕੇ ਲੈਂਦੀ ਬੇਲਪੂਰੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਹਜੇ ਧੁੱਪ ਹੈਗੀ, ਥੋੜਾ ਧੁੱਪ ਦਾ ਹੋਰ ਲਾਹ ਲੈ ਲਈਏ, ਫਿਰ ਧੁੱਪ ਚਲੀ ਜਾਣੀ ਹੈ। ਸਾਰੇ ਧੋਤੇ ਪਏ ਨੇ, ਫੋਲਡ ਕਰ ਲਈਏ। ਦਮਨ ਸਾਡੀ ਬਣਾ ਲਿਆਈ ਹੈ ਬੇਲਪੂਰੀ। ਟਮਾਟਰ ਪਾਏ ਨਹੀਂ, ਬਿਨਾਂ ਟਮਾਟਰਾਂ ਤੋਂ ਹੀ ਲਿਆਈ। ਮੈਂ ਕਿਹਾ ਟਮਾਟਰ ਟਮਾਟਰ ਤੇ ਅੱਛਾ ਸੀ।
ਨਹੀਂ ਪਾਏ ਨੇ, ਆ ਦੇਖੋ।
ਓਏ ਘੈਂਟ ਬਣੀ, ਬਹੁਤ ਘੈਂਟ। ਓ ਹੋ ਹੋ, ਨਿੰਬੂ ਹੈ ਨਹੀਂ ਸੀ ਹੈ। ਚਲ ਸੌਸ ਪਾ ਲਈ ਤੂੰ ਹਨਾ।
ਮੇਰੇ ਹੱਥ ਦੀ ਚੀਜ਼ ਬਣੀ ਹੋਈ ਘੈਂਟ ਹੀ ਹੁੰਦੀ ਆ,
ਓ ਹੋ ਹੋ, ਮੰਮਾ ਦੇ ਨਹੀਂ ਹੁੰਦੀ ਘੈਂਟ? ਲਓ ਜੀ, ਖਾ ਕੇ ਦੱਸੀ ਅਸੀਂ ਤੁਹਾਨੂੰ ਕਿ ਕਿਵੇਂ ਬਣੀ ਸਾਡੀ ਬੇਲਪੂਰੀ।
ਹੁੰਦੀ ਆ।
ਮਤਲਬ ਅੱਜ ਗੋਲ ਗੱਪੇ ਖਾਣ ਨੂੰ ਜੀ ਕਰਦਾ। ਚੱਲੀਏ ਖਾਣ? ਤੂੰ ਲੈ ਕੇ ਆਈ ਆਉਂਦਾ ਹੋਇਆ, ਪੈਸੇ ਲੈ ਜੀ, ਘਰੇ ਖਾਵਾਂਗੇ ਬੈਗ। ਹੂੰ ਹੂੰ ਬਹੁਤ ਟੇਸਟੀ ਬਣਾਈ ਮੇਰੇ ਪੁੱਤ ਨੇ।
ਉਸ ਮਜ਼ਾ ਆਉਂਦਾ।
ਇੱਧਰ ਸਿੱਧਾ ਹੋ ਕੇ ਬੈ ਖਾਈਏ ਇੱਥੇ ਬੈਠ।
ਹੂੰ, ਇਹ ਹਾਲ
ਨਹੀਂ, ਤੂੰ ਇੱਧਰ ਆ ਨਾ, ਇੱਧਰ ਆ, ਇੱਥੇ ਰੱਖ, ਹਾਂ ਸੈਂਟਰ 'ਚ।
ਮੈਂ ਚੌਂਕੜੀ ਮਾਰਨੀ ਹੈ ਯਾਰ ਫਿਰ।
ਚੌਂਕੜੀ ਮਾਰ ਲੈ ਬਸ ਫਿਰ। ਬੂਟ ਥੱਲੇ ਲਾ ਦਿੰਦਾ ਯਾਰ, ਗੰਦਾ ਹੋਇਆ ਪਿਆ ਕੱਪੜਾ ਧੋਣ ਵਾਲਾ ਮੰਜੇ ਦਾ।
ਹਾਂ, ਗੰਦੀ ਹੋ ਗਈ।
ਲਓ ਜੀ, ਦਮਨ ਹੁਣ ਮੇਰੀ ਹੈਲਪ ਕਰਵਾ ਰਿਹਾ, ਕਹਿੰਦੇ ਮੈਂ ਟਿਊਸ਼ਨ ਚਲਾ ਜਾਣਾ, ਮੈਂ ਟੋਕਰੀ ਲਿਆਓ ਪੁੱਤ। ਤੇ ਅੱਜ ਆਪਾਂ ਬਣਾਵਾਂਗੇ ਗੋਂਗਲੂ ਗੋਂਗਲੂ ਗੋਂਗਲੂ। ਇਹ ਜਦੋਂ ਨਵਦੀਪ ਘਰੇ ਗਏ ਹਨਾ, ਉਹਨਾਂ ਆਂਟੀ ਨੇ ਮੈਨੂੰ ਮੂਲੀਆਂ, ਮੈਂ ਤੁਹਾਨੂੰ ਦੱਸਿਆ ਸੀ ਵੀਡੀਓ 'ਚ ਹਨਾ, ਤੇ ਗੋਂਗਲੂ ਗੋਂਗਲੂ ਸਾਰਾ ਕੁਝ ਦਿੱਤਾ ਸੀ। ਤੇ ਆਹ ਨੇ ਗੋਂਗਲੂ, ਵੈਸੇ ਸ਼ਲਗਮ ਵੀ ਕਹਿੰਦੇ ਨੇ, ਮਾਝੇ ਵਾਲੀ ਬੋਲੀ 'ਚ ਕਹਿ ਦਿੰਦੇ ਨੇ ਗੋਂਗਲੂ। ਠੀਕ ਹੈ ਜੀ, ਤੇ ਅੱਜ ਬਣਾਵਾਂਗੇ ਆਪਾਂ ਗੋਂਗਲੂ। ਜ਼ਿਆਦਾ ਨਾ ਬੋਲ। ਲਓ ਜੀ, ਗੋਂਗਲੂ ਆਪਾਂ ਨੇ ਕੱਢ ਲਏ ਨੇ ਤੇ ਮੈਨੂੰ ਲੱਗਦਾ ਦੋ ਵਾਰੀ ਬਣ ਜਾਣਗੇ ਦਮਨ ਆਪਣੇ। ਆਪਾਂ ਤਿੰਨ ਜਣੇ ਮੁੱਖ ਸਾਰੇ ਤਾਂ ਕੀ ਬਣਾਣੇ ਨੇ, ਵਾਹਵਾ ਦੇ ਦਿੱਤੇ ਨੇ ਆਂਟੀ ਨੇ।
ਇੱਕ ਬਹੁਤ ਆ ਉਹ ਵੱਡਾ ਵਾਲਾ।
ਕਿੱਡੇ ਕਿੱਡੇ ਗੋਂ ਨਹੀਂ, ਇਹ ਤਾਂ ਜਦੋਂ ਸਬਜ਼ੀ ਬਣ ਜਾਂਦੀ ਫਿਰ ਇਕੱਠੇ ਜਿਹੇ ਹੋ ਜਾਂਦੇ ਨੇ। ਤੇ ਵੈਸੇ ਤਾਂ ਇਹ ਪਾਲਕ ਪਾ ਕੇ ਬਣਾਉਂਦੇ ਨੇ, ਆਪਾਂ ਪਾਲਕ ਤਾਂ ਹੈ ਨਹੀਂ, ਕਿਹੜਾ ਲੈਣ ਜਾਊਗਾ, ਟਾਈਮ ਲੱਗਣਾ।
ਕਿੰਨੇ ਚਿੱਟੇ ਪਏ ਨੇ ਨਾ।
ਹੂੰ, ਆਪ ਲਾ ਰੱਖੀ ਆਂਟੀ ਹੋਰਾਂ ਨੇ ਸਬਜ਼ੀ, ਕੱਚੇ ਪਏ ਨੇ।
ਹੂੰ
ਤੇ ਤੁਸੀਂ ਵੀ ਦੱਸਿਓ ਜੀ ਕਮੈਂਟ ਕਰਕੇ ਗੋਂਗਲੂ ਕਿੱਧਰ ਕਹਿੰਦੇ ਨੇ ਤੇ ਸ਼ਲਗਮ ਕਿੱਧਰ ਕਹਿੰਦੇ। ਸ਼ਲਗਮ ਪਤਾ ਹੀ, ਸ਼ਲਗਮ ਤਾਂ ਵੈਸੇ ਚੱਲਦਾ, ਆਪਾਂ ਗੋਂਗਲੂ ਕਹਿ ਦਿੰਦੇ ਆ। ਜਿਵੇਂ ਕੋਈ ਬੱਚਾ ਹੁੰਦਾ ਸੀ ਨਾ ਛੋਟਾ ਜਿਹਾ, ਜਿਵੇਂ ਜਾਂ ਕੋਈ ਜਿਵੇਂ ਕੋਈ ਮੋਟੂ ਜਿਹਾ ਗੋਲ ਮੋਲ ਜਿਹਾ ਸੋਹਣਾ ਲੱਗਣਾ ਹਨਾ, ਤੇ ਕਹਿੰਦਾ ਕਰਦਾ ਕੀ ਗੋਂਗਲੂ ਜਿਹਾ, ਮੱਖੀ ਨੇ ਮੇਰੀ ਜਾਨ ਕਰ, ਤੇ ਕਹਿਣਾ ਗੋਂਗਲੂ ਜਿਹਾ ਕਰਦਾ ਕੀ, ਇਹਨੂੰ ਪਿਆਰ ਨਾਲ ਆਪਾਂ ਗੋਂਗਲੂ ਕਹਿੰਦੇ ਹਾਂ।
ਹੂੰ ਉਹਦਾ ਨਾਮ ਗੋਂਗਲੂ ਰੱਖ ਦਿੰਦੇ ਸੀ ਕਿ ਗੋਲ ਗੋਲ ਹੈ।
ਜਾਂ ਕੋਈ ਕਹਿ ਦੇਣਾ ਗੋਲ ਗੱਪਾ ਜਿਹਾ, ਗੋਂਗਲੂ ਜਿਹਾ, ਐਵੇਂ ਕਹਿ ਦੇਣਾ।
ਜਾਂ ਲੱਡੂ ਜਿਹਾ।
ਹੈਂ, ਨਹੀਂ ਲੱਡੂ ਜਿਹਾ, ਲੰਡੂ ਨਹੀਂ ਲੱਡੂ ਜਿਹਾ, ਲੱਡੂ ਜਿਹਾ।
ਲੱਡੂ ਜਿਹਾ। ਲੱਡੂ ਬੋਲਿਆ।
ਆਇਆ ਮੱਖੀ ਨੇ ਜਾਨ ਖਾ ਲਈ ਹੈ ਯਾਰ, ਹੋਰ ਜਾਨ ਖਾ ਰੱਖੀ।
ਇਹ ਕਦ ਦੀ ਘੁੰਮ ਰਹੀ ਹੈ। ਤੇ ਭੇਲਪੁਰੀ ਖਾਈ ਸੀ ਨਾ, ਉਦੋਂ ਵੀ ਆ ਰਹੀ ਸੀ।
ਮੈਨੂੰ ਤਾਂ ਲੱਗਦਾ ਥੋੜੇ ਹੀ ਬੜੇ ਹੋਣੇ ਹਨਾ, ਦੋ ਇੱਕ ਵਾਰ ਹੋਰ ਬਣਾ ਲਾਂਗੇ। ਪਰ ਜਿਹੜੀ ਤਾਜ਼ੀ ਸਬਜ਼ੀ ਆਪਾਂ ਤਾਜ਼ੀ ਬਣਾ ਲਈਏ ਹਨਾ, ਉਹਦੇ ਵਰਗਾ ਸਵਾਦ ਨਹੀਂ ਮਿਲਦਾ ਜੇ ਪਈ ਰਵੇ ਹਨਾ।
ਹਾਂ, ਬਸ ਬਹੁਤ ਹੈ।
ਬਾਕੀ ਇਹ ਹੈ ਕਿ ਇਹ ਤਾਂ ਚਲੋ ਘਰ ਦੀ ਸਬਜ਼ੀ ਹੈ, ਰੇਹ ਸਪਰੇਅ ਤੋਂ ਬਿਨਾਂ। ਦੇਖ ਮੈਂ ਬਿਨਾਂ ਉਹਦੇ ਤੋਂ ਕੱਟੇ ਤੋਂ ਛਿਲਕਾ ਲਾਇਆ, ਟੁੱਟਿਆ ਨਹੀਂ ਹੈਗਾ।
ਹੂੰ ਕਿੱਡਾ ਲੰਬਾ।
ਦਮਨ ਤੇਰੇ ਗਲ 'ਚ ਹਾਰ ਪਾ ਦਾਂਗੇ ਆਪਾਂ।
ਆਹੋ।
ਹੂੰ
ਹੋਰ।
ਲੈ ਹੁਣ ਟੁੱਟਿਆ।
ਓਹੋ, ਟੁੱਟ ਗਿਆ।
ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ ਸਵੇਰੇ, ਰਾਤ ਨੂੰ ਬਣਾ ਲੈਣਾ ਸਬਜ਼ੀ। ਮੇਥੇ ਵੀ ਦਿੱਤੇ ਨੇ ਆਂਟੀ ਨੇ, ਮੇਥੇ ਮੈਂ ਸਾਫ਼ ਕਰਕੇ ਲਿਫਾਫੇ 'ਚ ਹੀ ਪਾਤੇ ਨੇ, ਧਨੀਆ ਵੀ ਵਿੱਚ,
ਹੋਰ ਕੀ ਦਿੱਤਾ ਮੂਲੀ ਤੇ ਆਹ?
ਮੂਲੀ ਤੇ ਗੋਂਗਲੂ। ਸਾਗ ਆਪਾਂ ਨੇ ਸਾਗ ਆਪਾਂ ਨੇ ਖਾ ਲਿਆ, ਦੋ ਲੱਤਾਂ ਵਾਲੀ।
ਓਏ ਮੂਲੀ ਕਹੇ ਜੀ ਓਏ। ਦੋ ਲੱਤਾਂ ਨੇ ਉਹ ਜਿਵੇਂ ਆਂਦੀ ਨੀ ਗਿਆ ਲੱਤਾਂ ਤੇ ਉੱਤੇ ਮੂੰਹ ਆਹ।
ਹਾਂ, ਪੂਰਾ ਉਵੇਂ ਬਣਿਆ,
ਦੋ ਉਂਗਲਾਂ।
ਉਂਗਲਾਂ ਹੈ ਨਹੀਂ। ਦਮਨ
ਜਿਵੇਂ ਬੱਕਰੇ ਦੇ ਪੈਰ ਹੁੰਦੇ ਨੇ।
ਬੱਕਰਾ ਦੇਖਿਆ ਹੀ ਕਦੇ?
ਹਾਂ, ਦੇਖਿਆ।
ਹੂੰ। ਚੱਲ ਮੇਰੇ ਗੱਲ ਸੁਣ ਪੁੱਤ, ਹੋ ਜਾਓ ਰੈਡੀ, ਪੰਜ ਵੱਜਣ ਵਾਲੇ ਨੇ। ਹੈਂ, ਮੈਂ ਧੁੱਪ ਜੀ ਹੈਗੀ ਇੱਥੇ ਬੈਠੀ ਸਬਜ਼ੀ ਕੱਢ ਲਾ।
ਹੂੰ।
ਅੰਦਰ ਜਾ ਕੇ ਤਾਂ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਅੰਦਰ ਐ ਹੁੰਦਾ ਬਸ ਬਿਸਤਰੇ 'ਚ ਵੜ ਜਾਓ। ਪਰ ਮੇਰੀ ਆਦਤ ਆ, ਮੈਂ ਤਾਂ ਉਦੋਂ ਬਿਸਤਰੇ 'ਚ ਵੜ ਜਾਂਦੀ ਜਦੋਂ ਮੇਰੇ ਕੰਮ ਸਾਰੇ ਖਤਮ ਹੋਣ, ਫੇਰ ਹੀ ਵੜਦੀ ਹਾਂ। ਜਿੰਨਾ ਚਿਰ ਕੰਮ ਨਾ ਹੋਣ ਉਹਨਾਂ ਚਿਰ ਤਾਂ ਬਿਸਤਰੇ 'ਚ ਵੀ ਬਹਿਣ ਨੂੰ ਦਿਲ ਨਹੀਂ ਕਰਦਾ। ਬਾਕੀ ਧੁੱਪ ਲੱਗੀ ਅੱਜ, ਮੌਸਮ ਨਿੱਘਾ ਹੀ ਹੈ, ਅੰਦਰ ਵੀ ਠੀਕ ਆ ਮੌਸਮ, ਨਹੀਂ ਤਾਂ ਅੰਦਰ ਠਰੂ ਠਰੂ ਹੁੰਦਾ। ਹੁਣ ਤਾਂ ਦੋ ਤਿੰਨ ਦਿਨ ਹੋ ਗਏ ਹੀਟਰ ਵੀ ਨਹੀਂ ਲਾਇਆ।
ਠੰਡ ਜ਼ਿਆਦਾ ਹੈ ਨੀ ਗੀ ਹੁਣ।
ਹੂੰ।
ਨਾਲ ਨਾਲ ਦੋ ਦੋ ਕੰਮ ਕਰਨੇ ਪੈ ਰਹੇ। ਇੱਧਰ ਸਾਡੇ ਭੈਣ ਭਰਾਵਾਂ ਦੇ ਮੈਸੇਜ ਵੀ ਆ ਰਹੇ ਨੇ।
ਹਾਂ ਪ੍ਰਭ, ਸਤਿ ਸ਼੍ਰੀ ਅਕਾਲ। ਪ੍ਰਭ,
ਕੀ ਕਹਿੰਦੇ ਨੇ?
ਕੋਰੀਅਰ ਮਿਲ ਗਿਆ ਵਾ ਤੇ ਸੂਟ ਵੀ ਬਹੁਤ ਸੋਹਣੇ ਆਏ ਆ।
ਪਿੱਛੇ ਮੋਟਰਸਾਈਕਲ ਆ, ਕੋਈ ਸੁਣਦਾ ਹੀ ਨਹੀਂ ਹੈਗਾ।
ਹਾਂ ਪ੍ਰਭ, ਸਤਿ ਸ਼੍ਰੀ ਅਕਾਲ। ਪ੍ਰਭ, ਕੋਰੀਅਰ ਮਿਲ ਗਿਆ ਵਾ ਤੇ ਸੂਟ ਵੀ ਬਹੁਤ ਸੋਹਣੇ ਆਏ ਆ, ਤੇ ਮੈਂ ਥੋੜ੍ਹੇ ਜਿਹੇ ਨਾ ਦੇਖ ਕੇ ਸੂਟ ਤੇ ਵੀ ਮੈਨੂੰ ਜ਼ਰੂਰੀ ਕੰਮ ਸੀ, ਮੈਂ ਘਰੋਂ ਚਲ ਗਈ ਸੀ, ਤੇ ਮੈਂ ਜਦੋਂ ਵੀ ਆਈ ਫਿਰ ਮੈਂ ਟਰਾਈ ਕਰਕੇ ਤੈਨੂੰ ਦੱਸੂਗੀ। Thank you, ਤੇਰਾ ਸੂਟ ਬਹੁਤ ਸੋਹਣੇ ਬਣਾਏ ਆ। ਓਕੇ ਮੈਂ ਪ੍ਰਭ, ਮੈਂ ਫਿਰ ਤੈਨੂੰ ਆ ਕੇ ਕਰੂੰ ਫੋਨ।
ਕਹਿੰਦੇ ਕੋਰੀਅਰ ਮਿਲ ਗਿਆ, ਸੂਟ ਬਹੁਤ ਸੋਹਣੇ ਬਣਾਏ ਨੇ। Thank you ਜੀ। ਚਲੋ ਕੋਰੀਅਰ ਮਿਲ ਗਿਆ ਉਹਨਾਂ ਨੂੰ, ਨਿਊਜ਼ੀਲੈਂਡ ਵਾਲੇ ਨੇ, ਤੇ ਉਹਨਾਂ ਨੂੰ ਕੋਰੀਅਰ ਮਿਲ ਗਿਆ, ਉਹਨਾਂ ਨੂੰ ਸੂਟ ਪਸੰਦ ਆ ਗਏ। ਉਹਨਾਂ ਦਾ ਆਰਡਰ ਹਜੇ ਚੱਲਦਾ ਪਿਆ, ਉਹ ਵੀ ਆਪਾਂ ਨੇ ਕੰਮ ਸ਼ੁਰੂ ਕਰਨਾ। ਹੋਰ ਪਿਆ, ਹਾਏ ਹਾਏ, ਆ ਤਾਂ ਬੜਾ ਸਖਤ ਹੈ।
ਹਾਏ, ਕਿੰਨਾ ਚਿੱਟਾ ਚਿੱਟਾ।
ਚਿੱਟਾ ਦੇਖ ਕਿੰਨਾ ਨਿਕਲੇ ਹਨਾ। ਕੱਚੇ ਜਦੋਂ ਛੋਟੇ ਛੋਟੇ ਹੁੰਦੇ ਆ, ਕੱਚੇ ਖਾ ਲੈਣੇ ਤੋੜ ਕੇ। ਹੁਣ ਵੀ ਖਾ ਲਈ ਦੇ ਨਾ, ਪਰ ਪੈਲੀ 'ਚ ਲੱਗੇ ਹੁਣ ਤਾਂ।
ਸਵਾਦ ਲੱਗਦੇ ਸੀ।
ਹੁਣ ਤਾਂ ਬਾਜ਼ਾਰਾਂ ਵਾਲੀਆਂ ਸਬਜ਼ੀਆਂ ਖਾਧੀਆਂ ਨਹੀਂ ਜਾਂਦੀਆਂ। ਆਹ ਖਾ, ਪੈਲੀ 'ਚ ਐ ਨਹੀਂ ਲੱਗਿਆ।
ਇਹ ਵੀ ਪੈਲੀ 'ਚ ਹੀ ਲੱਗਿਆ ਸੀਗਾ ਇੱਕ ਹਿਸਾਬ ਦਾ।
ਐ ਮੈਂ ਕਹਿੰਦੀ ਹਾਂ ਕਿ ਆਹ ਬਾਜ਼ਾਰਾਂ ਵਾਲੀਆਂ ਤਾਂ ਹੁਣ ਖਾਣ ਨੂੰ ਜੀ ਨਹੀਂ ਕਰਦਾ, ਬੁੱਸੀਆਂ ਤਰੱਕੀਆਂ ਹੋ ਜਾਂਦੀਆਂ ਨੇ।
ਹਲੋ, ਦਿਓ ਮੈਂ ਥੋੜੀ ਜਿਹੀ।
ਦੇਣੀ ਆ, ਦੇਣੀ ਆ, ਦੇਣੀ ਥੋੜੀ ਜੀ ਨਹੀਂ, ਥੋੜਾ ਜਿਹਾ।
ਥੋੜਾ ਜਿਹਾ, ਥੋੜੀ ਜਿਹੀ ਸ਼ਲਗਮ, ਥੋੜਾ ਜਿਹਾ ਗੋਂਗਲੂ।
ਹੂੰ ਥੋੜਾ ਜਿਹਾ ਗੋਂਗਲੂ, ਥੋੜੀ ਜਿਹੀ ਸ਼ਲਗਮ। ਅੱਜ ਕੀ ਬਣਾਇਆ? ਸ਼ਲਗਮਾਂ ਦੀ ਸਬਜ਼ੀ ਬਣਾਈ। ਸ਼ਲਗਮਾਂ ਦੀ ਨਹੀਂ, ਸ਼ਲਗਮਾਂ ਦੀ ਸਬ ਸ਼ਲਗਮਾਂ ਦੀ ਸਬਜ਼ੀ ਬਣਾਈ। ਹੈ ਨੀ ਖਾ।
ਸ਼ਲਗਮਾਂ ਦਾ ਸਬਜ਼ਾ ਬਣਾਇਆ।
ਹੂੰ
ਇਹ ਨਾ ਖੁਰਕ ਤਾਂ ਨਹੀਂ ਹੁੰਦੀ ਗਲੇ 'ਚ ਜਿਵੇਂ ਅਰਬੀ ਖਾ ਕੇ ਹੁੰਦੀ ਹੈ?
ਨਹੀਂ ਨਹੀਂ, ਉਹ ਅਰਬੀ ਕੱਚੀ ਥੋੜੀ ਖਾਧੀ ਜਾਂਦੀ।
ਮੈਂ ਖਾ ਗਈ ਸੀ ਇੱਕ ਵਾਰੀ, ਖੁਰਕ ਹੋਈ ਗਈ ਗਲੇ 'ਚ।
ਹੂੰ ਅਰਬੀ ਕੱਚੀ ਕੌਣ ਖਾਂਦਾ? ਅਰਬੀ ਤਾਂ ਹੱਥਾਂ ਨਾਲ ਧੋਈਏ ਉਦੋਂ ਹੱਥ ਉਹ ਹੋ ਜਾਂਦੇ ਨੇ, ਖਾਜ ਹੋਣ ਲੱਗ ਪੈਂਦੀ ਹੈ। ਕੱਚੀ ਗਲੇ 'ਚ ਖੁਰਕ ਨਹੀਂ ਹੋਣੀ। ਸੌਫਟ ਪਏ ਨੇ।
ਅਰਬੀ ਭਲਾ ਕਦੋਂ ਆਉਂਦੀ ਹੈ? ਕਿੰਨੇ ਦਿਨ ਹੋ ਗਏ ਖਾਧੀ ਨਹੀਂ, ਸਾਲ ਹੀ ਹੋ ਗਿਆ ਮੈਨੂੰ ਲੱਗਦਾ।
ਗਰਮੀ 'ਚ ਆ ਜਾਣੀ, ਮਿਲ ਜਾਂਦੀ ਹੁਣ ਵੀ, ਬੇਮੌਸਮੀਆਂ ਸਬਜ਼ੀਆਂ ਸਾਰੀਆਂ ਮਿਲਦੀਆਂ ਨੇ। ਕੀ
ਰੋ ਰੋ ਨਾ ਜੇ ਮਰ ਮੁਰ ਗਈ।
ਕਾਹਤੋਂ ਮਰਨਾ? ਹੂੰ
ਜ਼ਿੰਦਗੀ ਦਾ ਕੋਈ ਪਤਾ ਨਹੀਂ ਨਾ ਕਿਹੜੇ ਮੋੜ ਤੇ ਖਤਮ ਹੋ ਜੇ।
ਅੱਛਾ, ਵੱਡੀ ਤੇਰਾ ਮੋੜ ਤੇਰਾ ਬਹੁਤ ਐ ਨੀ ਬਾਲ ਤੂੰ ਬੋਲਦੇ ਹੁੰਦੇ, ਚੰਗਾ ਪੁੱਠੇ ਕੰਮ।
ਕੀ ਪਤਾ ਉਹ ਬਰਨਾਲਾ ਕੈਂਚੀ ਤੇ ਖਤਮ ਹੋ ਜੇ।
ਇਹ ਜੰਗ ਜੰਗ ਲੜਨ ਚੱਲੀ ਨਾ।
ਯਾਰ, ਹੋਰ ਦੇ ਦੋ ਮਾੜਾ ਜਿਹਾ।
ਦਮੂ ਦਾ ਗੋਂਗਲੂ ਬੜੇ ਪਸੰਦ ਆਏ ਤੇ ਦਮੂ ਕਹਿੰਦੀ ਗੋਂਗਲੂ ਦੇਈ ਜਾਓ ਮੈਨੂੰ। ਮਿੱਠੇ ਬਹੁਤ ਨੇ ਨਾ।
ਹੂੰ।
ਆਏ ਹਾਏ, ਦੰਦ ਕਮਜ਼ੋਰ ਨੇ। ਧੁੱਪ ਜਾਣ ਵਾਲੀ ਹੈ, ਆਖਰੀ ਸਾਹਾਂ ਤੇ ਧੁੱਪ। ਬਸ ਹੁਣ ਇੱਥੇ ਹੀ ਸੂਰਜ ਰਹਿ ਗਿਆ ਸਾਹਮਣੇ। ਦੇਖੋ, ਅਸੀਂ ਉਹਦਾ ਪੂਰਾ ਫਾਇਦਾ ਲੈ ਰਹੇ ਹਾਂ, ਆਨੰਦ ਲੈ ਰਹੇ ਹਾਂ, ਆਨੰਦ ਲੈਣ ਆਏ ਆ।
ਆਨੰਦ ਲੈ ਰਿਹਾ, ਆਨੰਦ।
ਆ ਕੱਪੜੇ ਲਾ ਕੇ ਪੁੱਤ ਸਾਰੇ ਇੱਥੇ ਰੱਖ ਜਾ, ਮੈਂ ਫੋਲਡ ਕਰਕੇ ਤੜਕਾ ਲਾ ਕੇ ਅੰਦਰ ਜਾਣਾ, ਪ੍ਰੈਸ ਕਰਨੇ ਨੇ। ਰੱਖੋ ਮੇਰਾ ਪੁੱਤ। ਮੈਂ ਨਾ ਕੱਲ ਇੱਥੇ ਉਹ ਸੀ, ਗਲੀ ਦੇ ਵਿੱਚ ਕੁਛ ਆਇਆ ਸੀ ਤੇ ਮੈਂ ਇੱਥੇ ਖੜੀ ਹਾਂ ਨਾ, ਦੇਖ ਰਹੀ ਹਾਂ।
ਹੂੰ।
ਮੈਂ ਕਿਹਾ ਚੱਲ ਕੈਮਰੇ 'ਚ ਆਪਾਂ ਵੀਡੀਓ ਬਣਾ ਲੈਂਦੇ ਹਾਂ।
ਹੂੰ।
ਮੈਂ ਪਾਪਾ ਅੰਦਰ ਸੀ, ਮੈਂ ਪਾਪਾ ਨੂੰ ਪਤਾ ਕਿਹਾ, ਮੈਂ ਕਿਹਾ ਆਇਓ ਫਟਾਫਟ ਕੈਮਰਾ ਲੈ ਕੇ।
ਹੂੰ।
ਪਾਪਾ ਪਤਾ ਕਰੇ, ਪਾਪਾ ਅੰਦਰੋਂ ਆਏ, ਮੋਬਾਈਲ ਜੇਬ 'ਚ ਪਾਇਆ ਹੋਇਆ।
ਹੂੰ।
ਮੋਬਾਈਲ ਜੇਬ 'ਚ ਪਾ ਕੇ ਮੈਨੂੰ ਕਹਿੰਦੇ, ਜੇਬ 'ਚ ਕੱਢ ਕੇ ਕਹਿੰਦੇ ਆ ਲੈ। ਉਹਨੇ ਨੂੰ ਉਹ ਚੀਜ਼ ਲੰਘ ਗਈ। ਮੈਂ ਕਿਹਾ ਵਾਹ ਤੁਹਾਡੇ, ਮੈਂ ਤੁਹਾਨੂੰ ਕਿਹਾ ਕੈਮਰਾ ਔਨ ਕਰਕੇ ਆਇਓ, ਤੁਸੀਂ ਹੈਂ ਮੋਬਾਈਲ ਲਿਆ ਕੇ ਦੇ।
ਪਾਪਾ ਦਾ ਨਾ ਬਸ ਨਾ
ਹੈਂ, ਆਫਿਸ ਵਾਲੇ ਬੰਦੇ ਕਿਹੜੀ ਵਲੌਗਿੰਗ ਕਰਨਗੇ? ਹੈਂ,
ਕੱਲ ਪਾਪਾ ਦੁੱਧ ਗਰਮ ਕਰ ਰਹੇ ਤੇ ਕਹੀ ਜਾਏ ਪਰਸ ਮੋਬਾਈਲ ਚਾਬੀ, ਪਰਸ ਮੋਬਾਈਲ ਚਾਬੀ ਕਹੀ ਜਾਣ।
ਹਾਂ, ਪਤਾ ਕੰਮ ਦਾ ਇੰਨਾ ਪ੍ਰੈਸ਼ਰ ਹੈ ਨਾ, ਇੰਨਾ ਜ਼ਿਆਦਾ ਪ੍ਰੈਸ਼ਰ ਹੈ ਨਾ, ਵਿਚਾਰੇ ਸਾਰਾ ਦਿਨ ਪਜ਼ਲ ਹੋਏ ਰਹਿੰਦੇ ਨੇ। ਤੇ ਬਾਕੀ ਸਹੀ ਗੱਲ ਆ, ਆਪੇ ਗੰਦ ਆਪਾਂ ਨੇ ਪਾ ਲਿਆ, ਆਪੇ ਹੀ ਆਪਾਂ ਸਫਾਈ ਕਰ ਰਹੇ ਹਾਂ।
ਸਮਾਈਲ ਕਰੋ, ਬਹੁਤ ਸੋਹਣੀ ਫੋਟੋ ਆ ਰਹੀ ਹੈ। ਇੱਧਰ ਆਓ ਧੁੱਪ 'ਚ, ਇੱਧਰ ਆਓ ਧੁੱਪ 'ਚ। ਹਾਂ, ਸਮਾਈਲ ਸਮਾਈਲ।
ਦਮਨ ਨੇ ਨਾ,
ਹੂੰ।
ਦਮਨ ਨੇ ਟਿਊਸ਼ਨ ਜਾਣਾ ਕੈਂਸਲ ਕਰਤਾ, ਕਿਉਂਕਿ ਦਮਨ ਦੀ ਇੱਕੋ ਹੀ ਟਿਊਸ਼ਨ ਸੀ, ਸਾਇੰਸ ਸਾਇੰਸ ਦੀ ਕੀ ਸੀ, ਮੈਥ ਦੀ ਟਿਊਸ਼ਨ ਸੀ, ਸਾਇੰਸ ਦੀ ਛੁੱਟੀ ਸੀ।
ਮੈਥ ਦੀ ਟਿਊਸ਼ਨ ਸੀਗੀ।
ਤੇ ਦਮਨ ਕਹਿੰਦੀ ਕਿ ਮੈਂ ਜ਼ਰੂਰੀ ਤੇਲ ਖਰਚਣਾ, ਮੈਂ ਮੈਥ ਦੀ ਵੀ ਨਹੀਂ ਜਾਂਦੀ।
ਹੋਰ
ਤੇ ਜਦੋਂ ਪਾਪਾ ਆਏ ਫੇਰ ਦੇਖੀ ਕਿਵੇਂ ਗਿੜਦਾ ਪੈਂਦਾ।
ਪਾਪਾ ਨੂੰ ਦੱਸਿਓ ਹੀ ਨਾ ਨਾ।
ਦੱਸਿਓ ਨਾ ਪਾਪਾ ਨੂੰ ਕਿਤੇ ਹੋਰ ਨਾ, ਪਾਪਾ ਨੂੰ ਤੇ ਮੈਂ ਹੁਣ ਫੋਨ ਕਰਕੇ ਦੱਸ ਦੇਣਾ।
ਯਾਰ ਤੁਸੀਂ ਮੰਮਾ ਐਵੇਂ ਸਾਈਡ ਨਹੀਂ ਲੈਂਦੇ ਆਪਣੀ ਬੱਚੀ ਦੀ।
ਬੱਚੀ ਦੀ ਸਾਈਡ ਮੈਂ ਗਲਤ ਸਾਈਡ ਕਿਉਂ ਲਵਾਂਗੀ? ਹੈਂ, ਮੈਂ ਸਹੀ ਸਾਈਡ ਲਵਾਂਗੀ, ਗਲਤ ਸਾਈਡ ਥੋੜ੍ਹੀ ਲਵਾਂਗੀ ਮੈਂ।
ਛੁੱਟੀ ਵੀ ਤੁਸੀਂ ਕਰਾਈ ਹੈ।
ਆਹ ਦੇਖੋ, ਵਾਹ ਓ ਵਾਹ, ਮੇਰੇ ਤੇ ਐਡਾ ਵੱਡਾ ਇਲਜ਼ਾਮ ਲਾਤਾ ਹੈ, ਐਡਾ ਇਲਜ਼ਾਮ ਮੇਰੇ ਤੇ ਲਾਇਆ ਦਮਨ ਤੂੰ।
ਮੰਮਾ, ਮੰਮਾ ਤੁਸੀਂ ਛੁੱਟੀ ਕਰਾਈ ਹੈ।
ਮੈਂ ਕੋਈ ਛੁੱਟੀ ਨਹੀਂ ਕਰਾਈ, ਦਮਨ ਨੇ ਆਪ ਕਿਹਾ ਮੇਰੀ ਸਕੂਟੀ 'ਤੇ ਤੇਲ ਹੈ ਨਹੀਂ।
ਉਹ ਜੱਟਾਂ ਦੇ ਪੁੱਤਾਂ ਤੇ ਇਲਜ਼ਾਮ ਲੱਗਦੇ, ਟੌਰ ਨਾ ਜੇ ਆਉਣ ਦੇ।
ਹੁਣ ਜੱਟਾਂ ਦੇ ਪੁੱਤਾਂ ਦੇ ਇਲਜ਼ਾਮ ਝੂਠੇ ਨਾ ਨਾ ਲੱਗਣ, ਜੱਟਾਂ ਦੇ ਪੁੱਤਾਂ ਦੇ ਸੱਚੇ ਇਲਜ਼ਾਮ ਲੱਗਣ, ਸਰਚਰਾ ਮਾਰ ਲੈਣਗੇ। ਤੇ ਲਓ ਦਮਨ ਜੀ, ਹੁਣ ਆਪਾਂ ਲਾਈਏ ਤੜਕਾ।
ਨਹੀਂ ਨਹੀਂ,
ਚੱਪਲਾਂ ਚੱਕ ਲਿਆਓ, ਠੀਕ ਹੈ।
ਖੜ ਜਾਓ ਮੰਮਾ, ਮੇਰੀ ਫੋਟੋ ਖਿੱਚੋ ਇੱਥੇ।
ਆਂਟੀ ਦੇਖਣ ਦੀ ਉਧਰ,
ਕਿਹੜੀ ਆਂਟੀ?
ਦਮੂ ਵਾਲਾ ਆਂਟੀ ਦੇਖ ਰਹੀ ਕਿ ਆਂਟੀ ਦਮਨ ਕੀ ਕਰਦੀ ਪਈ ਉਧਰ।
ਕਿਹੜੇ ਆਂਟੀ?
ਦਮਨ ਛੁੱਟੀ ਕਰਾਈ ਹੈ ਨਾ, ਛੁੱਟੀ ਹੋਈ ਹੈ ਤੇਰੀ, ਤੇ ਫਾਇਦਾ ਮੈਨੂੰ ਥੋੜਾ ਜਿਹਾ ਦੇ, ਫਾਇਦਾ ਇਹ ਦੇ, ਮੈਂ ਸਬਜ਼ੀ ਬਣਾਣਾ।
ਕੀ ਤੂੰ ਸੋ ਜਾ।
ਆਹੋ ਸੌਂ ਜਾ, ਮੈਂ ਸਬਜ਼ੀ ਕਰ। ਇੱਕ ਪਾਸੇ ਤਾਂ ਧਰ ਤੂੰ ਚਾਹ ਥੋੜੀ ਜਿਹੀ।
ਨਹੀਂ, ਮੈਂ ਕਾਫੀ ਪੀਊਂਗਾ, ਮੈਂ ਤੁਹਾਡੇ ਲਈ ਚਾਹ ਧਰ ਦਿੰਦੀ ਆ।
ਨਹੀਂ, ਕਾਫੀ ਨਹੀਂ ਇੰਨੀ ਪੀਣੀ। ਆਹ ਸੀ ਜੀ ਕਾਫੀ ਵਾਲੀ ਮਸ਼ੀਨ, ਜਿਹੜੀਆਂ ਸਾਡੀਆਂ ਭੈਣਾਂ ਪੁੱਛ ਰਹੀਆਂ ਸੀ ਕਿ ਕਾਫੀ ਵਾਲੀ ਮਸ਼ੀਨ ਜਿਹੜੀ ਦਿਖਾਇਓ। ਇਹ ਐਵੇਂ ਨਿਕਲ ਜਾਂਦਾ, ਠੀਕ ਹੈ।
ਕੇ ਟੀ ਐਸ ਦੀ।
ਇਹ ਚਾਰਜਿੰਗ ਹੁੰਦੀ ਆ, ਚਾਰਜਿੰਗ ਪੁਆਇੰਟ ਆ। ਤੇ ਇਹਨੂੰ ਆਪਾਂ ਨੇ ਚਾਰਜਰ, ਮੈਨੂੰ ਲੱਗਦਾ ਚਾਰਜਿੰਗ ਲਾ ਕੇ ਇੱਕ ਵਾਰੀ ਵਾਹਵਾ ਸੱਤ ਅੱਠ ਦਿਨ ਨਿਕਲ ਜਾਂਦੇ ਨੇ। ਆਹ ਦੇਖੋ, ਠੀਕ ਹੈ ਜੀ, ਐਂ ਚੱਲ ਪੈਂਦੀ। ਇਹਨੂੰ ਦੱਬ ਕੇ ਰੱਖਾਂਗੇ, ਬੰਦ ਹੋ ਜਾਏਗੀ। ਜਦੋਂ ਤੁਸੀਂ ਲਿਆਓਗੇ ਤੁਹਾਨੂੰ ਖੁਦ ਪਤਾ ਲੱਗ ਜਾਣਾ। ਉਹ ਤੂੰ ਲੈ, ਤੂੰ ਚਾਹ ਧਰ, ਮੈਂ ਭਾਂਡੇ ਮਾਂਜ ਕੇ ਕਰਕੇ ਸਬਜ਼ੀ ਤੜਕਾ ਲਾ ਕੇ ਤੇ ਮੈਂ ਕੱਪੜੇ ਪ੍ਰੈਸ ਕਰਨੇ ਨੇ, ਠੀਕ ਹੈ। ਮੈਂ ਸਬਜ਼ੀ ਛੋਲਿਆਂ ਦੀ ਪਈ, ਖਾਧੀ ਨਹੀਂ ਹੈਗੀ, ਖਰਾਬ ਨਾ ਕਰਿਆ ਕਰੋ ਸਬਜ਼ੀ।
ਵਾਲ ਧੋਤੇ ਨੇ ਅੱਜ ਤੁਸੀਂ?
ਵਾਲ ਧੋਤੇ ਨੇ
ਲੱਗ ਰਿਹਾ।
ਮੈਂ ਕਿਤੇ ਗਾਂ ਮਹੀਨੇ ਬਾਅਦ ਧੋਤੇ ਨੇ, ਲੱਗ ਰਿਹਾ। ਮੈਂ ਤੀਜੇ ਦਿਨ ਸਿਰ ਧੋਨੀ ਆ, ਦੋ ਦਿਨ ਕੱਢ ਕੇ ਤੀਜੇ ਦਿਨ ਸਿਰ ਧੋਨੀ ਆ।
ਹਫਤੇ ਬਾਅਦ ਧੋਣਾ ਚਾਹੀਦਾ।
ਹਫਤੇ ਬਾਅਦ ਨਹੀਂ, ਮੈਂ ਤੀਜੇ ਦਿਨ ਧੋਨੀ ਆ। ਮੈਨੂੰ ਅਲਰਜੀ ਕਰਕੇ ਨਾ ਬਹੁਤ ਜ਼ਿਆਦਾ ਹੋਇਆ ਸੀ ਤੇ ਮੈਂ ਦੋ ਤਿੰਨ ਵਾਰੀ ਧੋ ਲਿਆ ਸਿਰ। ਚੱਲ ਪੁੱਤ ਕਰ ਪਹਿਲਾਂ।
ਕਰ ਕੈਮਰਾ ਬੰਦ।
ਜੇ ਆਪਾਂ ਇਹਦਾ ਪਾਣੀ ਗ੍ਰਾਈਂਡ ਕਰੀਏ, ਜੇ ਪਾਣੀ ਗ੍ਰਾਈਂਡ ਕਰੀਏ।
ਹੈਂ? ਹੂੰ, ਪਾਣੀ ਗ੍ਰਾਈਂਡ ਕਰਕੇ ਨਿਕਲਣਾ ਕੀ? ਘਿਓ ਨਿਕਲਦਾ ਪਾਣੀ ਚੋਂ? ਲੱਸੀ ਚ, ਦੁੱਧ ਚ, ਦਹੀਂ ਚ ਤਾਂ ਮੰਨਿਆ ਕਿ ਮਰ।
ਨਹੀਂ, ਜਿਹੜੇ ਪਾਣੀ 'ਚ ਕੀਟਾਣੂ ਹੋਣਗੇ ਉਹ ਮਰ ਜਾਣਗੇ ਨਾ ਇਹਦੇ ਵਿੱਚ ਆ ਕੇ।
ਹੂੰ, ਆ ਬੇਲਪੂਰੀ ਵਾਲਾ ਲਿਫਾਫਾ ਇੱਥੇ ਰੱਖਤਾ ਪਿੱਛੇ। ਰਬੜ ਬੈਂਡ ਗੁੱਤ ਨੂੰ ਪਾਉਣ ਨੂੰ ਮਿਲਦੇ ਨਹੀਂ ਤੇ ਇਹਨੂੰ ਪਾ ਰੱਖਿਆ। ਦਮਨ, ਬੰਦ ਕਰ ਦੋ ਮਿੰਟ ਕੈਮਰਾ, ਚੱਲ।
ਆਂਟੀ, ਖੱਟਾ ਹੈਗਾ?
ਹੂੰ।
ਹਾਂਜੀ ਹੈਗਾ। ਲਿਆਓ, ਪਾਓ ਫਿਰ ਆਂਟੀ ਖੱਟਾ।
ਅੱਜ ਸਾਡਾ ਦਹੀਂ ਜਮਾਣਾ ਸੀ ਤੇ ਖੱਟਾ ਖਤਮ ਹੈ। ਦਮਨ ਨੂੰ ਮੈਂ ਕਿਹਾ ਆਂਟੀ ਨੂੰ ਪੁੱਛ ਗਿਆ, ਦਮਨ ਨੇ ਕੱਪ ਪਾ ਲਿਆ ਜੇਬ 'ਚ।
ਜੇਬ 'ਚ।
ਚੱਲ ਲੈ ਕੇ ਆ ਛੇਤੀ ਕਰ। ਤੇ ਇੱਧਰ ਆਪਾਂ ਨੇ ਜਿਹੜੇ ਸ਼ਲਗਮ ਨੇ ਨਾ, ਉਹ ਆਪਾਂ ਨੇ ਇੱਕ ਵਾਰੀ ਗਰਮ ਪਾਣੀ 'ਚ ਪਾ ਦਿੱਤੇ ਨੇ, ਫਿਰ ਲਾਵਾਂਗੇ ਤੜਕਾ। ਇੱਧਰ ਅਦਰਕ, ਲਸਣ, ਪਿਆਜ਼, ਟਮਾਟਰ ਸਾਰਾ ਕੁਝ ਪੈਣਾ, ਠੀਕ ਹੈ ਜੀ। ਇੱਧਰ ਥੋੜੇ ਮਟਰ ਪਏ ਨੇ, ਮੈਂ ਇਹ ਵੀ ਪਾ ਦਿੰਦੇ ਆ, ਖਰਾਬ ਹੀ ਹੋ ਜਾਣੇ ਨੇ ਪਏ ਮਿਕਸ। ਤੇ ਇੱਧਰ ਆਪਾਂ ਨੇ ਰੱਖੀ ਆਪਣੀ ਚਾय ਗਰਮ, ਮਸਾਲਾ ਮਸੂਲਾ ਡਾਲ ਦਿਆ ਇਸਮੇਂ ਇਸਮੇਂ ਬਸ ਬਣਦੀ ਆਪਣੀ ਚਾਹ, ਪੀਂਦੇ ਆ। ਹਜੇ ਧੁੱਪ ਹੈਗੀ ਏ, ਠੀਕ ਹੈ ਜੀ। ਇਹ ਵੀ ਉਬਲ ਜਾਣ, ਫਿਰ ਆਪਾਂ ਬਣਾਉਂਦੇ ਆ ਸਬਜ਼ੀ। ਤਾਂ ਦਮਨ ਨੂੰ ਖੱਟਾ ਮਿਲਿਆ ਨਹੀਂ।
ਮਿਲ ਗਿਆ।
ਮਿਲ ਗਿਆ? ਚੱਲ ਲਿਆ, ਹੁਣ ਇਹ ਦਹੀਂ ਜਮਾ ਦੇਣਾ ਕਿਉਂਕਿ ਨਹੀਂ ਮਿਲਿਆ ਆਂਟੀ ਦੇ ਨਹੀਂ।
ਲੋ ਖੱਟਾ।
ਓ ਹਾਏ, ਚਲੋ ਮੁੱਲ ਲੈ ਆਉਂਦੇ ਆ,
ਆਂਟੀ ਕਹਿੰਦੀ ਨਾ ਅਸੀਂ ਜਮਾਇਆ ਕਦੇ, ਨਾ ਜੰਮਦਾ ਤੇ ਨਾ ਅਸੀਂ ਸਰਦੀਆਂ 'ਚ ਜਮਾਇਆ ਤੇ ਨਹੀਂ ਹੈਗਾ ਸਾਡੇ ਕੋਲ ਕੋਈ ਖੱਟਾ।
ਮੁੱਲ ਲੈ ਆਉਂਦੇ ਆ, ਮੁੱਲ ਇੱਕ ਡੱਬੀ ਲੈ ਆਉਂਦੇ ਆ ਦਹੀਂ ਦੀ, ਠੀਕ ਹੈ। ਪਾਪਾ ਹੱਥ ਮੰਗਾ ਲਾਂਗੇ। ਚੱਲ ਨਹੀਂ, ਕੋਈ ਚਿਪਸ ਨਹੀਂ ਲਿਆਉਣੇ, ਬਸ ਚਾਹ ਬਣ ਗਈ, ਪਿੰਨੀਆਂ ਨਾ ਖਾਓ, ਪੀਓ ਖਾਓ।
ਲਿਓ, ਮੈਂ ਲੈ ਕੇ ਆਵਾਂ, ਚਿਪਸ ਵੀ ਲੈ ਕੇ ਆਣੇ ਨੇ ਮੈਂ।
ਦਮਨ ਨੂੰ ਮੈਂ ਕਿਹਾ ਐਵੇਂ ਚਾਹ ਫੈਂਟ, ਤੇ ਦਮਨ ਕਹਿੰਦੀ ਐਵੇਂ ਕੀ ਹੁੰਦਾ? ਮੈਂ ਕਿਹਾ ਐਵੇਂ ਚਾਹ ਬਹੁਤ ਸਵਾਦ ਬਣਦੀ, ਜਿਵੇਂ ਆਪਾਂ ਬਾਹਰ ਢਾਬੇ ਢੁੱਬੇ ਚਾਹ ਨਹੀਂ ਪੀਂਦੇ, ਉਹ ਐਂ ਫੈਂਟੇ ਮਾਰ ਮਾਰ ਕੇ ਬਣਾਉਂਦੇ ਨੇ, ਬਹੁਤ ਟੇਸਟੀ ਬਣਦੀ ਹੈ।
ਹੂੰ।
ਇਹ ਮੈਂ ਇਸੇ ਵਾਸਤੇ ਲਿਆਂਦੀ ਆ ਉਦਣ ਡੋਣੀ, ਪਲਾ ਵੀ ਕਹਿ ਦਿੰਦੇ ਸਾਡੇ ਵੱਲ, ਡੋਣੀ ਕਹਿ ਦਿੰਦੇ ਨੇ।
ਨਹੀਂ, ਫੈਟ ਕੇ ਨਾਲ ਹੁੰਦਾ ਕੀ ਹੈ?
ਅੱਜ ਤੁਹਾਨੂੰ ਮੈਂ ਬਹੁਤ ਕੁਝ ਦੱਸਿਆ। ਮਾਝੇ 'ਚ ਕਹਿੰਦੇ ਇਹਨੂੰ ਡੋਣੀ ਆ ਜਿਹੜਾ ਆਹਾ, ਤੇ ਇੱਧਰ ਕਹਿੰਦੇ ਮਾਲਵੇ 'ਚ ਪਲਾ।
ਚਲੋ
ਹੂੰ।
ਡੋਣੀ।